ਪੂਰੇ ਦੇਸ਼ ਵਿੱਚ ਲੋਕ ਸਭਾ ਚੋਣਾਂ ਦੇ ਆਗਾਜ਼ ਤੋਂ ਬਾਅਦ ਚੋਣ ਅਖਾੜਾ ਭਖਣਾ ਸ਼ੁਰੂ ਹੋ ਗਿਆ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਆਪਣੇ ਦਿੱਗਜਾਂ ਨੂੰ ਮੈਦਾਨ ਵਿੱਚ ਉਤਾਰ ਰਹੀਆਂ ਹਨ। ਉੱਥੇ ਹੀ ਪੰਜਾਬ ਦਾ ਲੋਕ ਸਭਾ ਹਲਕਾ ਖਡੂਰ ਸਾਹਿਬ ਇਸ ਵਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸਿਆਸੀ ਪਿੜਾਂ ਵਿੱਚ ਪੰਥਕ ਮੰਨੇ ਜਾਣ ਵਾਲੇ ਹਲਕੇ ਖਡੂਰ ਸਾਹਿਬ ਵਿੱਚ ਅਕਾਲੀ ਦਲ ਨੇ ਬੀਬੀ ਜਗੀਰ ਕੌਰ ਅਤੇ ਖਹਿਰਾ ਗਰੁੱਪ ਵੱਲੋਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਚੋਣ ਮੈਦਾਨ ਵਿੱਚ ਨਿਤਾਰਿਆ ਗਿਆ ਹੈ। ਟਕਸਾਲੀ ਅਕਾਲੀ ਭਾਵ ਬ੍ਰਹਮਪੁਰਾ ਗਰੁੱਪ ਵੀ ਇਸ ਹਲਕੇ ਵਿੱਚ ਪੂਰੀ ਤਰ੍ਹਾਂ ਸਰਗਰਮ ਹੈ। ਪੰਜਾਬ ਵਿੱਚ ਸੱਤਾ ਤੇ ਕਾਬਜ ਕਾਂਗਰਸ ਵੱਲੋਂ ਇਸ ਹਲਕੇ ਤੋਂ ਚੋਣ ਲੜਨ ਲਈ ਕਈ ਵੱਡੇ ਨੇਤਾਵਾਂ ਦਾ ਨਾਮ ਸਾਹਮਣੇ ਆ ਰਿਹਾ ਹੈ, ਜਿਨ੍ਹਾਂ ਵਿੱਚ ਜਸਬੀਰ ਸਿੰਘ ਡਿੰਪਾ, ਇੰਦਰਜੀਤ ਸਿੰਘ ਜੀਰਾ, ਸੁਰਿੰਦਰ ਸਿੰਘ ਜੌੜਾ, ਗੁਰਚੇਤ ਸਿੰਘ ਭੁੱਲਰ ਆਦਿ ਲੀਡਰਾਂ ਦੇ ਨਾਮ ਸਾਹਮਣੇ ਆ ਰਹੇ ਹਨ। ਉਹਨਾਂ ਵਿੱਚੋਂ ਹੀ ਇੱਕ ਦਾਅਵੇਦਾਰ ਸੁਰਿੰਦਰ ਸਿੰਘ ਜੌੜਾ ਨਾਲ ਗੱਲਬਾਤ ਕਰਨ ਲਈ ਸਾਡੀ ਟੀਮ ਉਹਨਾਂ ਕੋਲ ਪਹੁੰਚੀ। ਆਓ ਸੁਣਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅਸੀਂ। ਅਹ ਜੌੜਾ ਸਾਹਿਬ, ਤੁਸੀਂ ਪਹਿਲਾਂ ਦਰਸ਼ਕਾਂ ਨੂੰ ਇਸ ਟਿਕਟ ਵਾਸਤੇ ਤੁਸੀਂ ਅਪਲਾਈ ਕੀਤਾ ਹੋਇਆ ਪਾਰਟੀ ਨੂੰ?
ਹਾਂ ਮਰਾਣਾ ਸਾਹਿਬ, ਮੈਂ ਪਾਰਟੀ ਲਈ ਟਿਕਟ ਵਾਸਤੇ ਹਲਕਾ ਅਮ, ਪਾਰਲੀਮੈਂਟਰੀ ਹਲਕਾ ਖਡੂਰ ਸਾਹਿਬ ਤੋਂ ਅਪਲਾਈ ਕੀਤਾ ਤੇ ਮੈਨੂੰ ਆਸ ਆ ਕਿ ਮੈਂ ਪਾਰਟੀ ਸੇਵਾ ਕਰਦੇ ਨੂੰ ਮੈਨੂੰ ਬਹੁਤ ਦੇਰ ਹੋ ਗਈ। ਮੇਰੇ ਤੋਂ ਪਹਿਲਾਂ ਮੇਰੇ ਪਿਤਾ ਜੀ ਇਸੇ ਹੀ ਪਾਰਟੀ ਸੇਵਾ ਕਰਦੇ ਰਹੇ, ਮੇਰੇ ਦਾਦਾ ਜੀ ਕਰਦੇ ਰਹੇ। ਮੇਰੇ ਦਾਦਾ ਜੀ ਨੇ ਇੰਦਰਾ ਜੀ ਨਾਲ ਕੰਮ ਕੀਤਾ। ਉਸ ਤੋਂ ਬਾਅਦ ਮੇਰੇ ਪਿਤਾ ਜੀ ਨੇ ਰਜੀਵ ਜੀ ਨਾਲ ਔਰ ਇੰਦਰਾ ਜੀ ਨਾਲ ਔਰ ਸਰਦਾਰ ਬੇਅੰਤ ਸਿੰਘ ਵਰਗੇ ਜਿਹੜੇ ਕਾਂਗਰਸ ਪਾਰਟੀ ਲਈ ਆਪਣੀਆਂ ਜਾਨਾਂ ਨਿਛਾਵਰ ਕਰ ਗਏ, ਉਹਨਾਂ ਨਾਲ ਕੰਮ ਕੀਤਾ। ਇਹ ਸਾਰੇ ਸਮੇਂ ਦੌਰਾਨ ਮੈਂ ਆਪਣੇ ਪਿਤਾ ਜੀ ਦੇ ਨਾਲ ਸਭ ਵੱਧ ਤੋਂ ਵੱਧ ਵਰਕਿੰਗ ਕਰਦਾ ਰਿਹਾ। ਸਤਾਰਾਂ ਸਾਲ, ਸੋਲਾਂ ਸਤਾਰਾਂ ਸਾਲ ਦੀ ਉਮਰ ਵਿੱਚ ਮੈਂ ਇਸ ਕੰਮ ਵਿੱਚ ਪਿਆ। ਅੱਜ ਮੇਰੀ ਉਮਰ ਕਰੀਬ ਪੰਜਾਹ ਸਾਲ ਹੋ ਚੱਲੀ ਹੈ ਤੇ ਉਦੋਂ ਦੇ ਵਰਕ ਕਰਦੇ ਹੁੰਦੇ ਆ। ਇਸ ਕਰਕੇ ਮੈਨੂੰ ਵੀ ਆਸ ਆ ਕਿ ਮੈਨੂੰ ਪਾਰਟੀ ਟਿਕਟ ਦੇਊਗੀ ਇੱਥੋਂ। ਬਾਕੀ ਮੈਂ ਗੱਲ ਇਹ ਕਰਨੀ ਚਾਹੁੰਦਾ ਕਿ ਬਾਕੀ ਸਾਰੇ ਐਮਐਲਏ ਤੇ ਐਮਪੀ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਅਹੁਦੇ ਆ, ਬਾਕੀ ਸਾਰੇ ਅਹੁਦਿਆਂ ਤੇ ਰਹਿ ਕੇ ਪਾਰਟੀ ਲਈ ਮੈਂ ਕੰਮ ਕੀਤਾ ਔਰ ਮੇਰੇ ਪਰਿਵਾਰ ਨੇ ਕੀਤਾ। ਮੇਰੇ ਪਿਤਾ ਜੀ ਮਾਰਕੀਟ ਕਮੇਟੀ ਦੇ ਚੇਅਰਮੈਨ ਰਹੇ। ਮੈਂ ਡਿਸਟ੍ਰਿਕਟ ਕੋਆਪਰੇਟਿਵ ਬੈਂਕ ਦਾ ਇਲੈਕਸ਼ਨ ਲੜ ਕੇ ਚੇਅਰਮੈਨ ਬਣਿਆ। ਸੁਸਾਇਟੀਆਂ ਦੇ ਵਿੱਚ ਕਈ ਵਾਰ ਮੈਂ ਚੇਅਰਮੈਨ ਬਣਿਆ। ਲੈਂਡ ਮਾਰਕੀਟ ਬੈਂਕ ਦਾ ਦੀ ਚੇਅਰਮੈਨੀ ਕੀਤੀ ਔਰ ਸਾਡੀ ਫੈਮਿਲੀ ਨੇ ਬਲਾਕ ਸੰਮਤੀ ਦੀ ਚੇਅਰਮੈਨੀ ਕੀਤੀ। ਮੈਨੂੰ ਨਹੀਂ ਲੱਗਦਾ ਵੀ ਜ਼ਿਲ੍ਹੇ ਫਿਰੋਜ਼ਪੁਰ ਦਾ ਕੋਈ ਐਸਾ ਅਦਾਰਾ ਹੈ ਜਾਂ ਜੀਰਾ ਹਲਕੇ ਦਾ ਜਿਹਦੇ ਉੱਤੇ ਅਸੀਂ ਆਪਦੀ ਹਿੰਮਤ ਦੇ ਨਾਲ ਔਰ ਪਾਰਟੀ ਦੀ ਸਪੋਰਟ ਨਾਲ ਕਬਜ਼ਾ ਕਰਕੇ ਉਹਦੀ ਚੇਅਰਮੈਨੀ ਨਹੀਂ ਕੀਤੀ। ਹੁਣ ਮੇਰੇ ਮਨ 'ਚ ਸੀ ਕਿ ਇੱਕ ਵਾਰ ਐਮਐਲਏ ਬਣ ਕੇ ਜਿਹੜਾ ਇਹ ਜੀਰਾ ਹਲਕਾ, ਇਹਨੂੰ ਨਮੂਨੇ ਦਾ ਹਲਕਾ ਬਣਾਇਆ ਜਾਵੇ, ਪਰ ਕਈ ਮਜਬੂਰੀਆਂ ਕਾਰਨ ਸਾਡੇ ਜਿਹੜੇ ਐਮਐਲਏ ਸਾਹਿਬ ਨੇ ਕੁਲਬੀਰ ਜੀਰਾ ਜੀ, ਉਹਨਾਂ ਦੇ ਪਿਤਾ ਜੀ ਸਰਦਾਰ ਇੰਦਰਜੀਤ ਸਿੰਘ ਜੀ ਜੀਰਾ, ਉਹ ਬਹੁਤ ਸਮਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਰਹੇ ਸੀ, ਉਹ ਇੱਧਰ ਕਾਂਗਰਸ ਵਿੱਚ ਆ ਗਏ ਤੇ ਉਹਨਾਂ ਨੂੰ ਟਿਕਟ ਦੇਣ ਕਰਕੇ ਮੈਨੂੰ ਪਿਛਲੀ ਵਾਰ ਕੁਲਦੀਪ ਭੁੱਲਰ ਜੀ ਦੂਸਰੀ ਪਾਰਟੀ ਤੋਂ ਆ ਗਏ, ਉਹਨਾਂ ਨੂੰ ਟਿਕਟ ਉਹਨਾਂ ਨੇ ਲੈ ਲਈ, ਮੈਂ ਰਹਿ ਗਿਆ। ਉਸ ਤੋਂ ਬਾਅਦ ਹੁਣ ਫੇਰ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਜੀਰਾ ਸਾਹਿਬ ਆ ਗਏ, ਟਿਕਟ ਉਹਨਾਂ ਦੇ ਹਿੱਸੇ ਚਲੇ ਗਈ, ਮੈਂ ਰਹਿ ਗਿਆ ਤੇ ਮੈਨੂੰ ਪਾਰਟੀ ਦੇ ਉੱਤੇ ਬਹੁਤ ਮਾਣ ਆ। ਹੁਣ ਮੈਂ ਪਾਰਟੀ ਅੱਗੇ ਬੇਨਤੀ ਕੀਤੀ ਆ, ਮੈਂ ਸੋਨੀਆ ਜੀ ਨੂੰ ਮਿਲਿਆ, ਰਾਹੁਲ ਜੀ ਨੂੰ ਮਿਲਿਆ, ਮਹਾਰਾਜ ਸਾਹਿਬ ਨੂੰ ਮਿਲ ਕੇ ਵੀ ਇਹ ਬੇਨਤੀ ਕੀਤੀ ਆ ਕਿ ਜਿਹੜਾ ਇਹ ਖਡੂਰ ਸਾਹਿਬ ਪਾਰਲੀਮੈਂਟਰੀ ਹਲਕਾ, ਇਹਦੇ ਤੋਂ ਮੈਨੂੰ ਟਿਕਟ ਦਿੱਤੀ ਜਾਵੇ ਔਰ ਮੇਰੇ ਬਾਰੇ ਵੇਖਿਆ ਜਾਵੇ ਕਿ ਮੈਂ ਜਨਤਾ ਵਿੱਚ ਕਿੰਨਾ ਵਿਚਰ ਰਿਹਾ ਔਰ ਮੈਂ ਜੋ ਜਨਤਾ ਦਾ ਤਿੰਨ ਪੀੜ੍ਹੀਆਂ ਤੋਂ ਮਤਲਬ ਕੰਮ ਕਰਦੇ ਹੁੰਦੇ ਆ, ਸਾਰਾ ਇਲਾਕਾ ਜਾਣਦਾ ਔਰ ਸਾਰਾ ਮਾਝਾ ਜਾਣਦਾ ਕਿ ਮੇਰੀ ਫੈਮਿਲੀ ਪਿਛਲੀਆਂ ਤਿੰਨ ਪੀੜ੍ਹੀਆਂ ਤੋਂ ਸਾਹਿਬੇ ਜਾਇਦਾਦ, ਸਾਹਿਬੇ ਹਸੀਅਤ ਹਸੀਅਤ ਸੀ। ਮੈਨੂੰ ਵੈਸੇ ਗੱਲ ਨਹੀਂ ਕਰਨੀ ਚਾਹੁੰਦਾ, ਇਹ ਹੰਕਾਰ ਵਾਲੀ ਗੱਲ ਨਾ ਸਮਝ ਲਿਓ, ਕਿਉਂਕਿ ਦਾਸ ਦੀ ਫੈਮਿਲੀ ਕੋਲੇ, ਮੇਰੇ ਦਾਦਾ ਜੀ ਕੋਲੇ ਪੰਜ ਸੌ ਏਕੜ ਜ਼ਮੀਨ ਸੀ ਔਰ ਲੋਕਾਂ ਦੀ ਸੇਵਾ ਕਰਦੇ ਰਹੇ, ਲੋਕਾਂ ਨੂੰ ਲੰਗਰ ਛਕਾਉਂਦੇ ਰਹੇ, ਅਫਸਰਾਂ ਨਾਲ ਬਣੀ ਰਹੀ। ਸਾਡੇ ਕੋਲੇ ਉਹ ਪੰਜ ਸੌ ਕਿੱਲਾ ਅੱਜ ਵੀ ਉਹ ਉਹ ਨਹੀਂ ਹੈ, ਅਸੀਂ ਕੋਈ ਵਧਾਇਆ ਨਹੀਂ ਤੇ ਨਾ ਕੋਈ ਘਟਾਇਆ। ਆਪਾਂ ਵੇਖਦੇ ਹਾਂ ਕਿ ਮੈਂ ਆਪਦੇ ਇਲਾਕੇ ਦੇ ਵਿੱਚ ਵੇਖ ਰਿਹਾ ਔਰ ਪੰਜਾਬ 'ਚ ਵੇਖ ਰਿਹਾ, ਕਈ ਸਾਡੇ ਇਹੋ ਜਿਹੇ ਰਾਜਨੇਤਾ ਕਿ ਜਿਨ੍ਹਾਂ ਕੋਲ ਤਿੰਨ ਕਿੱਲੇ ਜਾਂ ਪੰਜ ਕਿੱਲੇ ਜਾਇਦਾਦ ਸੀ, ਅੱਜ ਉਹਨਾਂ ਦੀ ਅਰਬਾਂ ਖਰਬਾਂ ਦੇ ਵਿੱਚ ਜਾਇਦਾਦ ਆ। ਪਰ ਲੋਕਾਂ ਨੇ, ਮੈਂ ਇਹ ਬੜਾ ਦੁੱਖ ਨਾਲ ਕਹਿਣਾ ਪੈਂਦਾ ਕਿ ਅਸੀਂ ਤਾਂ ਜਿਹੜੀ ਰਾਜਨੀਤੀ ਆ ਇਸ ਵਿੱਚ ਇਸ ਕਰਕੇ ਆਏ ਆ, ਮੇਰੇ ਪਿਤਾ ਜੀ ਵੀ ਰਹੇ ਆ, ਮੇਰੇ ਦਾਦਾ ਜੀ ਵੀ ਰਹੇ ਆ, ਅਸੀਂ ਤਾਂ ਸੇਵਾ ਕੀਤੀ ਹੈ। ਸਾਨੂੰ ਕਦੇ ਪਾਰਟੀ ਜੇ ਨਹੀਂ ਵੀ ਟਿਕਟ ਦਿੱਤੀ, ਸਦਾ ਪਾਰਟੀ ਦੇ ਨਾਲ ਚੱਲ ਰਹੇ ਹਾਂ। ਬਾਕੀ ਜਿਹੜੇ ਲੋਕਾਂ ਨੇ, ਕਈ ਲੋਕ ਐਸੇ ਆ, ਇਹਨਾਂ ਨੇ ਰਾਜਨੀਤੀ ਨੂੰ ਇੱਕ ਕਿੱਤਾ ਬਣਾ ਲਿਆ। ਮੈਂ ਚਾਹੁੰਦਾ ਕਿ
ਨਹੀਂ, ਜਿਵੇਂ ਕਿ ਤੁਸੀਂ ਹੁਣ ਕਹਿ ਰਹੇ ਹੋ ਵੀ ਇੰਦਰਜੀਤ ਸਿੰਘ ਜੀਰਾ ਜਿਹੜੇ ਨੇ ਉਹ ਦੂਸਰੀ ਪਾਰਟੀ ਚੋਂ ਆਣ ਕੇ ਉਹਨਾਂ ਦੇ ਜਿਹੜੇ ਸੁਪੁੱਤਰ ਉਹਨਾਂ ਨੇ ਵਿਧਾਇਕ ਦੀ ਟਿਕਟ ਲੈ ਲਈ ਤੇ ਹੁਣ ਫਿਰ ਉਹਨਾਂ ਨੇ ਐਮਪੀ ਦੀ ਟਿਕਟ ਵਾਸਤੇ ਵੀ ਪੂਰਾ ਜ਼ੋਰ ਲਾ ਰਹੇ ਨੇ ਤੇ ਨਾਲ ਉਹ ਕਹਿ ਰਹੇ ਨੇ ਕਿ ਪੰਥਕ ਹਲਕਾ ਵਾ ਤੇ ਉਹ ਆਪਣਾ ਪਿਛੋਕੜ ਜਿਹੜਾ ਵਾ ਉਹ ਪੰਥ ਦੇ ਨਾਲ ਜੋੜ ਰਹੇ ਆ। ਉਹ ਕਹਿ ਰਹੇ ਨੇ ਕਿ ਸਾਡੇ ਇੰਦਰਜੀਤ ਸਿੰਘ ਜੀਰਾ ਜੀ ਦਾ ਕਹਿਣਾ ਕਿ ਸਾਡੇ ਪਿਤਾ ਜੀ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਪੱਚੀ ਸਾਲ ਮੈਂਬਰੀ ਕੀਤੀ ਆ ਤੇ ਸਾਡਾ ਪਰਿਵਾਰ ਸਾਰਾ ਪੰਥਕ ਆ ਤੇ ਇਸ ਕਰਕੇ ਟਿਕਟ ਸਾਡੀ ਬਣਦੀ ਆ ਕਿਉਂਕਿ ਖਡੂਰ ਸਾਹਿਬ ਹਲਕਾ ਪੰਥਕ ਆ। ਕਿਵੇਂ ਵੇਖਦੇ ਹੋ?
ਮਰਾਣਾ ਸਾਹਿਬ, ਜਿੱਥੋਂ ਤੱਕ ਤਾਂ ਕੁਲਬੀਰ ਸਿੰਘ ਜੀਰਾ ਨੂੰ ਐਮਐਲਏ ਦੀ ਟਿਕਟ ਹੋਣ ਬਾਰੇ ਦੀ ਗੱਲ ਆ, ਉਹਦੇ ਬਾਰੇ ਤਾਂ ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਇਜਲਾਸ ਵਿੱਚ ਰਾਹੁਲ ਜੀ ਨੇ ਇੱਕ ਫੈਸਲਾ ਲਿਆ ਸੀ ਅਹਿਮ ਕਿ ਇੱਕ, ਔਰ ਕੈਪਟਨ ਸਾਹਿਬ ਨੇ ਵੀ ਲਿਆ ਸੀ, ਸਾਡੇ ਮਹਾਰਾਜ ਸਾਹਿਬ ਨੇ, ਸਾਡੇ ਪੰਜਾਬ ਦੇ ਮੁੱਖ ਮੰਤਰੀ ਜੋ ਬਹੁਤ ਦੂਰ ਅੰਦੇਸ਼ ਸਿਆਸਤਦਾਨ ਨੇ, ਉਹਨਾਂ ਨੇ ਵੀ ਫੈਸਲਾ ਲਿਆ ਸੀ ਕਿ ਜੋ ਇੱਕ ਫੈਮਿਲੀ ਹੈ ਉਸ ਕੋ ਇੱਕ ਹੀ ਟਿਕਟ ਦਿੱਤੀ ਜਾਊਗੀ। ਹੁਣ ਜੀਰਾ ਸਾਹਿਬ ਐਮਐਲਏ ਹੈਗੇ ਆ, ਮੈਨੂੰ ਲੱਗਦਾ ਕਿ ਉਸ ਹਿਸਾਬ ਨਾਲ ਇਸ ਹਲਕੇ ਦੇ ਵਿੱਚੋਂ ਮੇਰਾ ਹੱਕ ਬਣਦਾ, ਕਿਉਂਕਿ ਮੇਰੇ ਪਰਿਵਾਰ ਨੇ ਕਾਂਗਰਸ ਪਾਰਟੀ ਖਾਤਰ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਮੈਨੂੰ ਯਾਦ ਆ ਰਿਹਾ ਕਿ ਮਾੜੇ ਸਮੇਂ ਦੌਰਾਨ ਇੱਕ ਵਾਰ ਸਾਡੇ ਕੋਲ ਸਾਡੇ ਬਹੁਤ ਕਾਂਗਰਸ ਦੇ ਵੱਡੇ ਲੀਡਰ ਗੁਲਾਮ ਨਬੀ ਆਜ਼ਾਦ ਜੀ ਦੀ ਡਿਊਟੀ ਮਰਹੂਮ ਸਾਡੇ ਉਹਨਾਂ ਦਾ ਸਵਰਗਾਂ 'ਚ ਵਾਸਾ ਹੋਵੇ ਰਜੀਵ ਜੀ ਨੇ ਡਿਊਟੀ ਲਾਈ ਔਰ ਗੁਲਾਮ ਨਬੀ ਆਜ਼ਾਦ ਜੀ ਆਏ ਪੰਜਾਬ 'ਚ ਜਨ ਜਨ ਸੰਪਰਕ ਮੁਹਿੰਮ ਚਲਾਉਣ। ਕਈ ਲੀਡਰਾਂ ਕੋਲ ਉਹਨਾਂ ਨੇ ਜਾ ਕੇ ਰਿਕੁਐਸਟ ਕੀਤੀ ਕਿ ਆਪਾਂ ਪੰਜਾਬ ਜਨ ਸੰਪਰਕ ਮੁਹਿੰਮ ਚਲਾਉਣੀ ਆ। ਮੈਂ ਇਸ ਗੱਲ ਤੋਂ ਮੈਨੂੰ ਕੋਈ ਝਿਜਕ ਨਹੀਂ ਕਿ ਪੰਜਾਬ ਦੇ ਬਹੁਤੇ ਲੀਡਰ ਉਸ ਗੱਲ ਤੋਂ ਟਾਲਾ ਵੱਟ ਗਏ ਸਨ, ਪਰ ਮੈਂ ਔਰ ਮੇਰੇ ਪਿਤਾ ਜੀ ਨੇ ਔਰ ਮੇਰੀ ਫੈਮਿਲੀ ਨੇ ਉਸ ਵਕਤ ਦੀ ਹਨੇਰੀ ਵਿੱਚ ਵੀ ਉਹ ਗੁਲਾਮ ਨਬੀ ਆਜ਼ਾਦ ਜੀ ਦੇ ਪ੍ਰੋਗਰਾਮ ਕਰਾਏ ਔਰ ਮੇਰੇ ਘਰੇ ਗੁਲਾਮ ਨਬੀ ਆਜ਼ਾਦ ਜੀ ਖਾਣਾ ਖਾ ਕੇ ਗਏ। ਉਸ ਤੋਂ ਬਾਅਦ ਮੇਰੀ ਫੈਮਿਲੀ ਦਾ ਨੁਕਸਾਨ ਵੀ ਹੋਇਆ, ਪਰ ਜਿਹੜਾ ਨੁਕਸਾਨ ਆ ਜੋ ਸਮਾਜ ਦੇ ਭਲੇ ਦੀ ਖਾਤਰ, ਜੇ ਨੁਕਸਾਨ ਵੀ ਹੋਏ ਤਾਂ ਕੋਈ ਨੁਕਸਾਨ ਨਹੀਂ ਹੁੰਦਾ, ਉਹ ਉਸ ਉਸ 'ਤੇ ਵੀ ਮਾਣ ਮਹਿਸੂਸ ਕਰ ਰਹੇ ਹਾਂ। ਇਸ ਕਰਕੇ ਮੈਂ ਚਾਹੁੰਦਾ ਕਿ ਜਿਹੜੀ ਕਾਂਗਰਸ ਪਾਰਟੀ ਆ ਮੈਨੂੰ ਟਿਕਟ ਦੇਣ ਬਾਰੇ ਜ਼ਰੂਰ ਵਿਚਾਰ ਕਰੇਗੀ, ਮੇਰੇ ਬਾਰੇ ਸਰਵੇ ਕਰਾ ਲੇ। ਮਾਝੇ ਦੇ ਵਿੱਚ ਮੈਂ ਮੈਂ ਜਿਹੜਾ ਸਾਡੀ ਪਿਛਲਾ ਪਿੰਡ ਆ ਜੌੜਾ ਹੈਗਾ ਤਰਨ ਤਾਰਨ ਦੇ ਨੇੜੇ, ਮਾਝੇ ਦੇ ਵਿੱਚ ਸਾਡੀਆਂ ਰਿਸ਼ਤੇਦਾਰੀਆਂ ਔਰ ਸਾਡੀ ਪੰਨੂ ਬਰਾਦਰੀ ਆ, ਸਾਰੀ ਪੰਨੂ ਬਰਾਦਰੀ ਮਾਝੇ ਵਿੱਚ ਰਹਿਣ ਡਈ ਆ। ਬਾਕੀ ਇੱਕ ਬੇਨਤੀ ਹੋਰ ਹੈਗੀ ਹੈ, ਜਿਹੜੀ ਦੂਜੀ ਤੁਸੀਂ ਗੱਲ ਕੀਤੀ ਆ ਕਿ ਪੰਥਕ ਹੋਣ ਬਾਰੇ, ਹਾਂ ਉਹ ਜਿਹੜੀ ਜੀਰਾ ਸਾਹਿਬ ਦੀ ਗੱਲ ਆ ਕਿ ਅਸੀਂ ਪੰਥਕ ਹਾਂ, ਉਹ ਗੱਲ ਦੇ ਬਾਰੇ ਮੈਂ ਇਹ ਉਹ ਜੀਰਾ ਸਾਹਿਬ ਦੱਸ ਰਹੇ ਨੇ ਕਿ ਮੇਰੇ ਪਿਤਾ ਜੀ ਪੱਚੀ ਸਾਲ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਦੇਰ ਮਿਨਿਸਟਰ ਰਿਹਾ, ਐਮ ਐਲ ਏ ਰਿਹਾ। ਮੈਂ ਇਹ ਜੀਰਾ ਸਾਹਿਬ ਮੇਰੇ ਵੱਡੇ ਭਰਾ ਨੇ, ਮੈਂ ਉਹਨਾਂ ਦੀ ਇਸ ਗੱਲ ਨਾਲ ਇਤਫਾਕ ਨਹੀਂ ਰੱਖਦਾ। ਮੈਂ ਇਹ ਦੱਸਣਾ ਚਾਹੁੰਦਾ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਠੀਕ ਉਹਨਾਂ ਨੇ ਬਹੁਤ ਸੇਵਾ ਕੀਤੀ, ਪਰ ਸ਼੍ਰੋਮਣੀ ਅਕਾਲੀ ਦਲ ਪੰਥ ਨਹੀਂ ਹੈ। ਜੋ ਪੰਥ ਹੈ ਉਹ ਇੱਕ ਬਹੁਤ ਵੱਡੀ ਸਮੁਦਾਇ ਹੈ। ਉਹ ਜੇ ਇਸ ਕਰਕੇ ਆਪਦੇ ਆਪ ਨੂੰ ਪੰਥਕ ਮੰਨ ਰਹੇ ਆ ਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ 'ਚ ਬਹੁਤ ਦੇਰ ਕੰਮ ਕੀਤਾ ਔਰ ਸ਼੍ਰੋਮਣੀ ਕਮੇਟੀ 'ਚ ਬਹੁਤ ਦੇਰ ਕੰਮ ਕੀਤਾ। ਮੈਂ ਵੇਖਦਾ ਰਿਹਾ ਕਿ ਅਸੀਂ ਕਾਂਗਰਸ ਸੀ, ਜੀਰਾ ਸਾਹਿਬ ਅਕਾਲੀ ਦਲ ਸੀ, ਸਾਡੀਆਂ ਹਰੇਕ ਇਲੈਕਸ਼ਨਾਂ ਦੇ ਵਿੱਚ ਸਾਡੀ ਲੜਾਈ ਹੁੰਦੀ ਰਹੀ। ਅਸੀਂ ਉਹ ਮਤਲਬ ਅਕਾਲੀ ਦਲ ਖਾਤਰ ਕੰਮ ਕਰਦੇ ਰਹੇ, ਅਸੀਂ ਕਾਂਗਰਸ ਖਾਤਰ ਕਰਦੇ ਰਹੇ। ਇਸ ਗੱਲ ਨੂੰ ਇਹ ਇਹ ਆਪਣਾ ਪੈਮਾਨਾ ਨਹੀਂ ਰੱਖਿਆ ਜਾਣਾ ਚਾਹੀਦਾ ਕਿ ਸ਼੍ਰੋਮਣੀ ਅਕਾਲੀ ਦਲ ਕੰਮ ਕਰਨ ਵਾਲਾ ਜਾਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਨ ਵਾਲਾ ਅਕਾਲੀ ਦਲ 'ਚ ਰਹਿ ਕੇ ਪੰਥਕ ਹੈ। ਮੈਂ ਆਪਣੇ ਪਰਿਵਾਰ ਬਾਰੇ ਦੱਸ ਸਕਦਾ, ਮੇਰੇ ਪਰਿਵਾਰ ਦੀ ਜਿਹੜੀ ਚਾਰ ਪੀੜ੍ਹੀਆਂ ਪੁਰਾਣੀ ਸਾਂਝ ਆ, ਉਹ ਸ੍ਰੀ ਗੁਰੂ ਛੇਵੇਂ ਪਾਤਸ਼ਾਹ ਬਾਬਾ ਹਰਗੋਬਿੰਦ ਸਾਹਿਬ ਜੀ ਤੋਂ ਵਰਸਾਏ ਧੰਨ ਧੰਨ ਬਾਬਾ ਬਿਧੀ ਚੰਦ ਜੀ, ਉਹਨਾਂ ਤੋਂ ਦੇ ਜਿਹੜੇ ਮਹਾਨ ਉਹਨਾਂ ਦੀ ਅੰਸ਼ ਬੰਸ਼ ਚੋਂ ਸੰਤ ਬਾਬਾ ਸੋਹਣ ਸਿੰਘ ਜੀ, ਉਹਨਾਂ ਦੇ ਪ੍ਰਵਚਨਾਂ ਦੇ ਨਾਲ ਮੇਰੇ ਪਿਤਾ ਜੀ ਦਾ ਜਨਮ ਹੋਇਆ ਸੀ। ਅਤੇ ਉਸ ਤੋਂ ਬਾਅਦ ਅਸੀਂ ਸਦਾ ਉਹਨਾਂ ਦੀ ਦੀਆਂ ਜਿਹੜੀਆਂ ਪੰਥਕ ਰਵਾਇਤਾਂ ਨੇ ਬਿਧੀ ਚੰਦ ਦਲ ਦੀਆਂ, ਉਹਨਾਂ ਨਾਲ ਹੀ ਚੱਲਦੇ ਤੁਰੇ ਆਉਂਦੇ ਹਾਂ। ਉਸ ਤੋਂ ਬਾਅਦ ਬਾਬਾ ਸੋਹਣ ਸਿੰਘ ਜੀ ਨਾਲ ਵਿਚਰਦਾ ਰਿਹਾ ਮੈਂ ਔਰ ਮੇਰੇ ਪਿਤਾ ਜੀ ਔਰ ਮੇਰੀ ਫੈਮਿਲੀ। ਉਸ ਤੋਂ ਬਾਅਦ ਧੰਨ ਧੰਨ ਆਪਣੇ ਬ੍ਰਹਮ ਗਿਆਨੀ ਸੰਤ ਬਾਬਾ ਦਇਆ ਸਿੰਘ ਜੀ, ਉਹਨਾਂ ਦੇ ਨਾਲ ਚੱਲਦੇ ਰਹੇ। ਹੁਣ ਉਹਨਾਂ ਦੀ ਜਿਹੜੀ ਗ ਆਪਣੇ ਗੱਦੀ ਦੇ ਬਿਰਾਜਮਾਨ ਨੇ ਧੰਨ ਧੰਨ ਸੰਤ ਬਾਬਾ ਅਵਤਾਰ ਸਿੰਘ ਜੀ, ਉਹਨਾਂ ਨਾਲ ਵਿਚਰ ਰਹੇ ਹਾਂ, ਉਹਨਾਂ ਦਾ ਵੀ ਮੈਨੂੰ ਆਸ਼ੀਰਵਾਦ ਆ। ਬਾਕੀ ਜਿਹੜੀ ਉਹਨਾਂ ਦੇ ਨਾਲ ਚੱਲਣ ਵਾਲੀ ਸੰਗਤ ਆ, ਉਹ ਉਹਨਾਂ ਦੇ ਨਾਲ ਹੀ ਬਹੁਤ ਪ੍ਰੇਮ ਪਿਆਰ ਆ। ਮੈਂ ਇਹ ਸਮਝਦਾ ਵੀ ਜੀਰਾ ਸਾਹਿਬ ਤਾਂ ਸਮਝਦੇ ਆ ਅਕਾਲੀ ਦਲ ਨੂੰ ਦੇ ਵਿੱਚ ਰਹਿਣ ਵਾਲਾ ਪੰਥਕ ਆ। ਮੈਂ ਸਮਝਦਾ ਕਿ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਸੰਪਰਦਾਵਾਂ, ਉਹਨਾਂ ਦੇ ਨਾਲ ਜਿਹੜਾ ਬੰਦਾ ਵਿਚਰਿਆ ਹੋਵੇ ਔਰ ਉਹਨਾਂ ਦੇ ਕਾਨੂੰਨ ਨਾਲ ਚੱਲਦਾ ਹੋਵੇ, ਉਹਨਾਂ ਦੇ ਵਾਲੇ ਗੁਣ ਹੋਣ, ਉਹ ਉਹ ਵੀ ਕੋਈ ਪੰਥ ਤੋਂ ਘੱਟ ਨਹੀਂ ਦਾ। ਮੈਂ ਆਪਦੇ ਆਪ ਨੂੰ ਸਮਝਦਾ ਕਿ ਬਿਧੀ ਚੰਦ ਦਲ ਤੋਂ ਵੱਧ ਕੋਈ ਪੰਥਕ ਨਹੀਂ ਅਤੇ ਮੈਂ ਉਹਨਾਂ ਦਾ ਬਹੁਤ ਪੁਰਾਣਾ ਸੇਵਕ ਹਾਂ, ਜੱਦੀ ਪੁਸ਼ਤੀ, ਇਸ ਕਰਕੇ ਮੈਂ ਪੰਥਕ ਕਿਸੇ ਨਾਲੋਂ ਘੱਟ ਨਹੀਂ। ਮੈਂ ਇੱਕ ਇੱਕ ਗੱਲ ਮਰਾਣਾ ਸਾਹਿਬ, ਇੱਕ ਮਿੰਟ ਮੈਨੂੰ ਹੋਰ ਦਿਓ।
ਜਿਵੇਂ ਜੋੜਾ ਸਾਹਿਬ ਇੱਕ
ਔਰ ਮੈਂ ਇੱਕ ਗੱਲ ਮਰਾਣਾ ਸਾਹਿਬ ਤੁਹਾਨੂੰ ਇਹ ਵੀ ਦੱਸਣੀ ਚਾਹੁੰਦਾ ਕਿ ਮੇਰੇ ਪਿਤਾ ਜੀ ਮੌਕੇ ਔਰ ਮੇਰੇ ਦਾਦਾ ਜੀ ਦੇ ਮੌਕੇ ਸਾਡੇ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਸੀ ਚੁਬਾਰੇ ਉੱਪਰ। ਸਦਾ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਰੱਖਿਆ, ਪਰ ਜਦੋਂ ਮਾੜੇ ਹਾਲਾਤ ਆਏ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਰੱਖਣ ਤੇ ਕਈ ਤਰ੍ਹਾਂ ਦੀ ਕਿੰਤੂ ਪਰੰਤੂ ਹੋਈ। ਇਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਹੁਤ ਸ਼ਰਧਾ ਔਰ ਸਤਿਕਾਰ ਨਾਲ ਗੁਰਦੁਆਰਾ ਸਾਹਿਬ ਪਹੁੰਚਾਇਆ ਸੀ। ਸਾਡੀ ਜਿਹੜੀ ਸੋਚ ਆ ਉਹ ਪੰਥਕ ਆ, ਪੰਥਕ ਜਿਹੜੀ ਪੰਥਕ ਕੰਮ ਕਰਨ ਦੀ ਆ, ਇਲਾਕੇ ਦਾ ਭਲਾ ਕਰਨ ਦੀ ਆ। ਸਾਡੇ ਦਰਵਾਜ਼ੇ ਤੋਂ ਦਿਨੇ ਅੱਜ ਵੀ ਮਤਲਬ ਸਾਡੇ ਬਹਾਦਰ ਆ ਲੰਗਰ ਜਿਹੜਾ ਹੈਗਾ ਅਸੀਂ ਪਿਛਲੀ ਚੌਂ ਪੀੜ੍ਹੀਆਂ ਚਲਾ ਰਹੇ ਤੇ ਉਹ ਲੰਗਰ ਅੱਜ ਵੀ ਚੱਲ ਰਿਹਾ। ਸਾਡੇ ਦਰਵਾਜ਼ੇ ਤੋਂ ਕਦੇ ਕੋਈ ਖਾਲੀ ਨਹੀਂ ਗਿਆ। ਜਿੰਨਾ ਕੰਮ ਹੁੰਦਾ ਸਾਡੀ ਅਫਸਰਾਂ 'ਚ ਔਰ ਮਤਲਬ ਕੋਈ ਵੀ ਸਰਕਾਰ ਸਾਡੀ ਆਪਦੀ ਵਾਕਫੀਅਤ ਹੈ, ਸਾਡਾ ਆਪਦਾ ਅਫਸਰਾਂ ਦੇ ਨਾਲ ਮੇਲ ਮਿਲਾਪ ਹੈ। ਜੋ ਵੀ ਕੰਮ ਕਰਨਾ ਚਾਹੁੰਦੇ ਆ ਉਹ ਅਫਸਰਾਂ ਤੋਂ ਪ੍ਰੇਮ ਨਾਲ ਲਿਆ ਜਾਂਦਾ ਤੇ ਸਾਰਾ ਕੁਝ ਕਰ ਰਹੇ ਆ। ਇਹ ਜਿਹੜੀ ਸੇਵਾ ਸਾਡੀ ਬਹੁਤ ਪੁਰਾਣੀ ਆ, ਗੁਰੂ ਮਹਾਰਾਜ ਦਾ ਫਲ ਸਾਨੂੰ ਦੇਊਗਾ, ਇਸ ਗੱਲ ਦੀ ਬਹੁਤ ਆਸ।
ਜੌਹਲ ਸਾਹਿਬ, ਜਿਵੇਂ ਕਿ ਤੁਸੀਂ ਆਪਣੇ ਪਰਿਵਾਰ ਬਾਰੇ ਦੱਸਿਆ ਕਿ ਤੁਸੀਂ ਪੰਥ ਦੇ ਨਾਲ ਜਿਹੜਾ ਤੁਹਾਡਾ ਧਾਰਮਿਕ ਪਰਿਵਾਰ ਆ ਸਾਰਾ, ਪਰ ਜਿਵੇਂ ਜੀਰਾ ਸਾਹਿਬ ਵੀ ਇਸ ਚੀਜ਼ ਨੂੰ ਬਹੁਤ ਵੱਡੇ ਪੱਧਰ ਤੇ ਫੈਲਾ ਰਹੇ ਨੇ ਕਿ ਪੰਥਕ, ਅਸੀਂ ਪੰਥਕ ਆ ਤੇ ਸਾਨੂੰ ਇਹ ਹਲਕਾ ਪੰਥਕ ਆ, ਪਰ ਜਿਹੜੀ ਕਾਂਗਰਸ ਪਾਰਟੀ ਆ, ਜਿਵੇਂ ਰਾਹੁਲ ਜੀ ਆ, ਜਿਵੇਂ ਸੋਨੀਆ ਜੀ ਨੇ, ਉਹ ਅਕਸਰ ਹੀ ਕਹਿੰਦੇ ਨੇ ਕਿ ਜਿਹੜੀ ਸਾਡੀ ਪਾਰਟੀ ਆ ਧਰਮ ਨਿਰਪੱਖ ਪਾਰਟੀ ਆ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਰਾਜਨੀਤੀ ਆ ਇਹਦੇ ਵਿੱਚ ਧਰਮ ਨੂੰ ਇਨਵੋਲਵ ਨਹੀਂ ਕਰਨਾ ਚਾਹੀਦਾ, ਜਿਵੇਂ ਕਿ ਜੀਰਾ ਸਾਹਿਬ ਪੰਥਕ ਹੋਣ ਦੇ ਨਾਤੇ ਟਿਕਟ ਨੂੰ ਟਿਕਟ ਦਾ ਜ਼ਿਆਦਾ ਜ਼ੋਰ ਲਾ ਰਹੇ ਨੇ?
ਮਰਾਣਾ ਸਾਹਿਬ, ਕਾਂਗਰਸ ਪਾਰਟੀ ਕਦੇ ਵੀ ਧਾਰਮਿਕ ਤੌਰ ਤੇ ਇਸ ਦੇਸ਼ ਦੀਆਂ ਔਰ ਪੰਜਾਬ ਦੀਆਂ ਕਦੇ ਵੰਡੀਆਂ ਪਾਉਣ ਦੇ ਹੱਕ ਵਿੱਚ ਨਹੀਂ ਰਹੀ। ਮੈਂ ਤਾਂ ਪੰਥਕ ਵਾਲੀ ਗੱਲ ਕੀਤੀ ਨਹੀਂ ਮਰਾਣਾ ਸਾਹਿਬ, ਤੁਸੀਂ ਜੀਰਾ ਸਾਹਿਬ ਦੀ ਗੱਲ ਕੀਤੀ ਕਰਕੇ ਇਸ ਕਰਕੇ ਮੈਨੂੰ ਜਵਾਬ ਦੇਣਾ ਪਿਆ ਵੀ ਮੈਂ ਜਿੰਨਾ ਕੁ ਪੰਥਕ ਸਾਂ ਦਸ, ਜਿੰਨਾ ਕੁ ਪੰਥਕ ਆ ਉਹਨਾਂ ਕੁ ਤੁਹਾਨੂੰ ਦੱਸਤਾ, ਔਰ ਜਿੰਨਾ ਕੁ ਜੀਰਾ ਸਾਹਿਬ ਪੰਥਕ ਨੇ, ਮੇਰਾ ਖਿਆਲ ਆ ਵੀ ਤੁਹਾਡਾ ਇਲਾਕਾ ਸਾਡੇ ਲਾਗੇ ਹੀ ਆ, ਜੀਰੇ ਹਲਕੇ ਦੇ ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਆ, ਸਾਰਾ ਸਾਰੇ ਪੱਤਰਕਾਰ ਭਾਈਚਾਰਾ ਵੀ ਬਹੁਤ ਚੰਗੀ ਤਰ੍ਹਾਂ ਜਾਣਦਾ ਵੀ ਮੈਂ ਕਿੰਨਾ ਕੁ ਪੰਥਕ ਹਾਂ ਔਰ ਜੀਰਾ ਫੈਮਿਲੀ ਕਿੰਨੀ ਕੁ ਪੰਥਕ ਆ ਔਰ ਜੀਰਾ ਫੈਮਿਲੀ ਇਲਾਕੇ ਦਾ ਕਿੰਨਾ ਕੁ ਭਲਾ ਕਰ ਰਹੀ ਤੇ ਮੈਂ ਕਿੰਨਾ ਕੁ ਭਲਾ ਕਰ ਰਿਹਾ। ਮੈਂ ਬਹੁਤਾ ਨਹੀਂ ਦੱਸਣਾ ਚਾਹੁੰਦਾ, ਲੋਕੀ ਭਲੀ ਭਾਂਤ ਇਸ ਗੱਲ ਤੋਂ ਜਾਣੂ।
ਠੀਕ ਹੈ। ਅਖੀਰ ਦੇ ਉੱਤੇ ਕੋਈ ਇੱਕ ਕਾਰਨ ਜਿਹੜਾ ਤੁਸੀਂ ਉਹ ਦੱਸੋ ਜਿਹੜਾ ਪਾਰਟੀ ਜਿਹੜੀ ਤੁਹਾਨੂੰ ਟਿਕਟ ਕਿਉਂ ਦੇਵੇ, ਕਿਉਂਕਿ ਕਾਫੀ ਉਮੀਦਵਾਰ ਨੇ, ਮਾਝੇ ਤੋਂ ਵੀ ਗੁਰਚੇਤ ਸਿੰਘ ਭੁੱਲਰ ਪਰਿਵਾਰ ਹੈਗਾ ਵਾ, ਜਿਹੜੇ ਹੋਰ ਵੀ ਕਾਫੀ ਜਿਹੜੇ ਮੈਦਾਨ ਦੇ ਵਿੱਚ ਜਿਹੜੇ ਉਹ ਆ ਆਉਣ ਨੂੰ ਜਿਹੜੇ ਕਾਹਲੇ ਨੇ, ਤੁਸੀਂ ਇੱਕ ਕਾਰਨ ਜਿਹੜਾ ਪਾਰਟੀ ਨੂੰ ਕੀ ਦੇਣਾ ਚਾਹੋਗੇ ਜਿਹੜਾ ਪਾਰਟੀ ਤੁਹਾਨੂੰ ਟਿਕਟ ਦੇਵੇ?
ਮਰਹਾਣਾ ਸਾਹਿਬ, ਗੱਲ ਇਹ ਹੈ ਕਿ ਜੀਰਾ ਸਾਹਿਬ ਦੀ ਫੈਮਿਲੀ ਕੋਲੇ ਇੱਕ ਐਮ ਐਲ ਏ ਦੀ ਉਹਨਾਂ ਨੂੰ ਟਿਕਟ ਮਿਲ ਗਈ ਤੇ ਮਹਾਰਾਜ ਸਾਹਿਬ ਦੀ ਲਹਿਰ ਸੀ, ਉਹ ਐਮ ਐਲ ਏ ਬਣ ਗਏ। ਭੁੱਲਰ ਸਾਹਿਬ ਨੇ ਜਿਹੜੇ ਕੈਂਡੀਡੇਟ, ਉਹਨਾਂ ਦਾ ਬੇਟਾ ਵੀ ਐਮ ਐਲ ਏ ਹੈ, ਮੇਰੇ ਰਿਸ਼ਤੇਦਾਰ ਵੀ ਨੇ ਭੁੱਲਰ ਸਾਹਿਬ। ਮੈਂ ਕੋਈ ਇਸ ਗੱਲ ਤੋਂ ਨਹੀਂ, ਮੇਰੀ ਤੇ ਭੁੱਲਰ ਸਾਹਿਬ ਦੀ ਬਹੁਤ ਨਜ਼ਦੀਕੀ ਰਿਸ਼ਤੇਦਾਰੀ ਹੈ। ਔਰ ਜੋ ਡਿੰਪਾ ਜੀ ਨੇ, ਉਹ ਅੰਮ੍ਰਿਤਸਰ ਤੋਂ ਅੱਗੇ ਇਲੈਕਸ਼ਨ ਲੜਦੇ ਰਹੇ ਆ, ਮਤਲਬ ਦੋ ਵਾਰ ਐਮ ਐਲ ਏ ਰਹੇ ਆ, ਉਹਨਾਂ ਨੇ ਵੀ ਐਮ ਐਲ ਏ ਸ਼ਿਪ ਕੀਤੀ ਆ। ਮੈਂ ਇਹ ਸਮਝਦਾ ਕਿ ਜੇ ਮੈਨੂੰ ਮੇਰੇ ਬਾਰੇ ਸਰਵੇ ਕਰਾ ਲਿਆ ਜਾਵੇ, ਜੇ ਮੇਰਾ ਮਾਝੇ 'ਚ, ਕਪੂਰਥਲੇ 'ਚ, ਖੇਮਕਰਨ ਤੱਕ ਔਰ ਜੀਰੇ ਹਲਕੇ 'ਚ, ਮਾਲਵੇ, ਮਾਝੇ, ਦੁਆਬੇ 'ਚ, ਮੈਂ ਸਮਝਦਾ ਕਿ ਛੇਆਂ ਜ਼ਿਲ੍ਹਿਆਂ ਦੇ ਵਿੱਚ ਮੇਰੀ ਫੈਮਿਲੀ ਨੂੰ ਲੋਕ ਜਾਣਦੇ ਆ, ਕਿਉਂਕਿ ਪੁਰਾਣਾ ਕੰਮ ਕੀਤਾ। ਕੋਈ ਐਸਾ ਆਦਮੀ ਨਹੀਂ ਜਿਹੜਾ ਮੇਰੀ ਫੈਮਿਲੀ ਨੂੰ ਨਹੀਂ ਜਾਣਦਾ ਜਾਂ ਜੋ ਮੈਨੂੰ ਨਹੀਂ ਜਾਣਦਾ। ਮੈਂ ਇਹ ਸਮਝਦਾ ਕਿ ਜੇ ਸਾਰੀਆਂ ਇੰਨੀ ਇੰਨੀ ਕੁਰਬਾਨੀ ਕਰਨ ਦੇ ਬਾਵਜੂਦ, ਇੰਨਾ ਕੰਮ ਕਰਨ ਦੇ ਬਾਵਜੂਦ, ਜੇ ਪਾਰਟੀ ਨੇ ਪਹਿਲਾਂ ਵੀ ਮੈਨੂੰ ਟਿਕਟ ਨਹੀਂ ਦਿੱਤੀ, ਮੈਂ ਤਾਂ ਵੀ ਸਬਰ ਦੇ ਨਾਲ ਪਾਰਟੀ ਦੇ ਨਾਲ ਤੁਰਿਆ ਆਇਆ। ਜੇ ਹੁਣ ਵੀ ਮੈਨੂੰ ਟਿਕਟ ਨਹੀਂ ਦਿੱਤੀ ਜਾਂਦੀ ਤੇ ਇਹ ਮੇਰੇ ਨਾਲ ਔਰ ਮੇਰੇ ਸਮਰਥਕਾਂ ਦੇ ਨਾਲ ਬਹੁਤ ਵੱਡਾ ਧੱਕਾ ਹੋਊਗਾ। ਪਰ ਮੈਨੂੰ ਇਹ ਆਸ ਨਹੀਂ, ਮੈਨੂੰ ਰਾਹੁਲ ਜੀ ਤੋਂ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਤੋਂ ਇਹ ਬਹੁਤ ਪੂਰਨ ਉਮੀਦ ਆ ਕਿ ਐਤਕੀ ਜਿਹੜੀ ਟਿਕਟ ਆ ਉਹ ਕਾਂਗਰਸ ਪਾਰਟੀ ਮੈਨੂੰ ਦੇਊਗੀ ਤੇ ਮੈਂ ਜਿਹੜੇ ਤਿੰਨ ਪੀੜ੍ਹੀਆਂ ਦੇ ਔਰ ਮੇਰੇ ਹੁੰਦਿਆਂ ਜੋ ਮੈਂ ਲੋਕਾਂ ਦੀ ਸੇਵਾ ਕੀਤੀ ਹੈ ਮਾਝੇ, ਦੁਆਬੇ ਔਰ ਮਾਲਵੇ ਦੀ, ਤੇ ਲੋਕ ਮੈਨੂੰ ਭਾਰੀ ਬਹੁਮਤ ਨਾਲ, ਮੈਨੂੰ ਐਂ ਲੱਗਦਾ ਕਿ ਇਹ ਜੋ ਬੀਬੀਆਂ ਦੋ ਇਲੈਕਸ਼ਨ ਲੜ ਰਹੀਆਂ, ਇਹ ਮੇਰੇ ਨਾਲੋਂ ਬਹੁਤ ਘੱਟ ਵੋਟ ਦੇ ਔਰ ਬਹੁਤ ਵੱਡੇ ਮਾਰਜਨ ਨਾਲ, ਮੈਨੂੰ ਲੱਗਦਾ ਵੀ ਡੇਢ ਦੋ ਲੱਖ ਦੇ ਮਾਰਜਨ ਨਾਲ ਇਹ ਸੀਟ ਮੈਂ ਜਿੱਤ ਕੇ ਕੈਪਟਨ ਅਮਰਿੰਦਰ ਸਿੰਘ ਜੀ ਦੀ ਔਰ ਰਾਹੁਲ ਗਾਂਧੀ ਜੀ ਦੀ ਝੋਲੀ ਵਿੱਚ ਪਾਵਾਂਗਾ। ਤੇ ਇੱਕ ਮੈਂ ਹੋਰ ਵੀ ਗੱਲ ਕਰਦਾ, ਮੈਂ ਇੱਕ ਰਵਾਇਤ ਬਣਾ ਦਿਆਂਗਾ, ਲੋਕ ਇਹ ਵੇਖਣਗੇ ਕਿ ਐਮਪੀ ਆ ਜਿਹੜਾ ਉਸਦੀ ਜ਼ਿੰਮੇਵਾਰੀ ਕੀ ਹੁੰਦੀ ਆ ਤੇ ਉਹ ਕਿਵੇਂ ਲੋਕਾਂ ਵਿੱਚ ਰਹਿੰਦਾ। ਮੈਂ ਸਦਾ ਲੋਕਾਂ ਵਿੱਚ ਰਹਿਣ ਵਾਲਾ ਬੰਦਾ ਤੇ ਜਿਵੇਂ ਮੈਂ ਹੁਣ ਸੇਵਾ ਕਰ ਰਿਹਾ, ਇਹ ਤੋਂ ਵੱਧ ਹੋ ਕੇ ਮੈਂ ਸਦਾ ਲੋਕਾਂ ਵਿੱਚ ਰਵਾਂਗਾ। ਮੈਂ ਬਹੁਤ ਦਿੱਲੀ ਚੰਡੀਗੜ੍ਹ ਦੇ ਚੱਕਰ ਬਹੁਤ ਘੱਟ ਲਾਵਾਂਗਾ। ਜਦੋਂ ਮੇਰੀ ਪਾਰਟੀ ਹਾਈਕਮਾਨ ਕਿਤੇ ਮੈਨੂੰ ਸੱਦੂ, ਮੈਂ ਚਲੇ ਜਾ ਕਰੂੰਗਾ। ਬਾਕੀ ਇਹ ਆ, ਕਈ ਵਾਰ ਸਾਡੇ ਲੋਕ ਧਨ ਇਕੱਠਾ ਕਰਨ ਤੇ ਹੋ ਜਾਂਦੇ ਆ ਕਿ ਅਸੀਂ ਧਨ ਇਕੱਠਾ ਕਰਕੇ ਅਗਲਾ ਇਲੈਕਸ਼ਨ ਫੇਰ ਲੜਨਾ। ਇਹ ਗੱਲ ਮੈਂ ਵਾਅਦੇ ਨਾਲ ਨਾ ਕਿ ਮੈਂ ਇੱਕ ਵਾਰ ਐਮਪੀ ਬਣ ਜਾਵਾਂ, ਫਿਰ ਮੈਨੂੰ ਕੋਈ ਮੇਰਾ ਜਿਹੜਾ ਮੁੱਖ ਮੁੱਦਾ ਉਹ ਸੇਵਾ ਕਰਨਾ ਹੋਊਗਾ, ਨਾ ਕਿ ਮੇਰਾ ਇਹ ਮੁੱਦਾ ਹੋਊਗਾ ਵੀ ਮੈਂ ਹੋਰ ਰਾਜਨੀਤੀ ਦੇ ਵਿੱਚ ਹੋਰ ਚੌਧਰੀਆਂ ਦੀ ਚੌਧਰਾਂ ਦੀ ਮੈਨੂੰ ਕੋਈ ਭੁੱਖ ਹੋਊਗੀ। ਇਸ ਕਰਕੇ ਜਿਹੜਾ ਮੇਰਾ ਇਲਾਕਾ, ਮੇਰਾ ਜਿਹੜਾ ਇਹ ਮਾਝਾ, ਮਾਲਵਾ ਔਰ ਦੁਆਬਾ ਇਲਾਕਾ, ਮੈਨੂੰ ਇੱਥੇ ਬਹੁਤ ਵੱਡਾ ਮਾਣ ਆ। ਮੈਂ ਇਹ ਗੱਲ ਕਹਿ ਸਕਦਾ, ਇਸ ਗੱਲ ਦਾ ਛੋਟੀ ਨਾ ਕਹਿ ਸਕਦਾ ਕਿ ਮੇਰੇ ਮੁਕਾਬਲੇ ਦੇ ਉੱਤੇ ਖਡੂਰ ਸਾਹਿਬ ਹਲਕੇ ਦੇ ਵਿੱਚ ਭਾਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਆ ਜਾਣ, ਮੇਰਾ ਮੁਕਾਬਲਾ ਉਹ ਵੀ ਨਹੀਂ ਕਰ ਸਕਦੇ। ਬੀਬੀ ਜਗੀਰ ਕੌਰ ਔਰ ਜੋ ਸਾਡੇ ਬੀਬੀ ਖਾਲੜਾ ਜੀ ਨੇ, ਉਹਨਾਂ ਨੇ ਤਾਂ ਮੁਕਾਬਲਾ ਕਰਨਾ ਹੀ ਕੀ।
ਜੋੜਾ ਸਾਹਿਬ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਪਾਰਟੀ ਨੇ ਤੁਹਾਨੂੰ ਪਹਿਲਾਂ ਵੀ ਟਿਕਟ ਨਹੀਂ ਦਿੱਤੀ, ਜੇਕਰ ਪਾਰਟੀ ਤੁਹਾਨੂੰ ਹੁਣ ਵੀ ਟਿਕਟ ਨਹੀਂ ਦਿੰਦੀ ਤੇ ਤੁਹਾਡਾ ਫਿਰ ਅਗਲਾ ਪ੍ਰੋਗਰਾਮ ਕੀ ਹੋਊਗਾ?
ਮਰਹਾਣਾ ਸਾਹਿਬ, ਮੈਨੂੰ ਇਹ ਕੋਈ ਆਸ ਨਹੀਂ ਕਿ ਪਾਰਟੀ ਮੇਰੇ ਨਾਲ ਇੰਨਾ ਧੱਕਾ ਕਰੂਗਾ ਕਰੂਗੀ ਪਾਰਟੀ ਹਾਈਕਮਾਨ। ਇੰਨੀਆਂ ਕੁਰਬਾਨੀਆਂ ਕਰਨ ਦੇ ਬਾਵਜੂਦ ਮੈਨੂੰ ਐਤਕੀ ਬਹੁਤ ਪੂਰਨ ਆਸ ਆ ਕਿ ਐਤਕੀ ਮੈਨੂੰ ਟਿਕਟ ਮਿਲੂਗੀ ਔਰ ਇਹ ਜਿਹੜੀ ਸੀਟ ਆ ਮੈਂ ਜਿੱਤੂੰਗਾ। ਪਰ ਮਰਹਾਣਾ ਸਾਹਿਬ, ਜੋ ਤੁਸੀਂ ਕੁਐਸਚਨ ਪੁੱਛਿਆ, ਪਿਛਲੇ ਤੁਸੀਂ ਵੇਖ ਰਹੇ ਹੋ ਪੱਤਰਕਾਰ ਭਾਈਚਾਰਾ ਕਿ ਪਿਛਲੇ ਢਾਈ ਮਹੀਨੇ ਤੋਂ ਮੈਂ ਇਸ ਹਲਕੇ ਦੇ ਵਿੱਚ ਨਵਾਂ ਕੰਸਟੀਚੁਐਂਸੀ 'ਚ ਚੋਣ ਪ੍ਰਚਾਰ ਮੁਹਿੰਮ ਚਲਾਈ ਹੋਈ ਆ। ਮੇਰੇ ਸਮਰਥਕ, ਮੇਰੇ ਸਾਥੀ ਚੋਣ ਪ੍ਰਚਾਰ ਕਰ ਰਹੇ ਆ ਔਰ ਸੰਤ ਮਹਾਂਪੁਰਸ਼ਾਂ ਕੋਲ ਵੀ ਜਾ ਰਹੇ ਆ, ਮੰਦਰ ਕਮੇਟੀਆਂ ਕੋਲ ਵੀ ਜਾ ਰਹੇ ਆ, ਹੋਰ ਐਨ ਜੀ ਓ ਜੋ ਵਿਆਹ ਸ਼ਾਦੀਆਂ ਕਰਦੀਆਂ ਲੜਕੀਆਂ ਦੀਆਂ, ਜਿਹੜੀਆਂ ਬੇਸਹਾਰਾ ਹੁੰਦੀਆਂ, ਉਹਨਾਂ ਕੋਲ, ਉਹ ਵੀ ਸਾਡੇ ਨਾਲ ਨੇ। ਹੁਣ ਜਿਹੜਾ ਅਗਲਾ ਫੈਸਲਾ, ਮੈਨੂੰ ਤਾਂ ਆਸ ਆ ਮੈਨੂੰ ਪਾਰਟੀ ਟਿਕਟ ਦੇਊਗੀ। ਅਗਰ ਜੇ ਕੋਈ ਐਸੀ ਗੱਲ ਹੁੰਦੀ ਵੀ ਆ, ਫਿਰ ਉਹ ਸਾਰੇ ਜੋ ਮੇਰੀ ਚੋਣ ਮੁਹਿੰਮ ਚਲਾ ਰਹੇ ਆ ਮੇਰੇ ਸਮਰਥਕ, ਉਹ ਐਤਕੀ ਬਹੁਤ ਉਤਸ਼ਾਹ ਦੇ ਵਿੱਚ ਹੈਗੇ ਆ। ਮੈਂ ਉਹਨਾਂ ਦੇ ਨਾਲ ਉਹ ਜਦੋਂ ਉਸ ਪੁਲ 'ਤੇ ਪਹੁੰਚਾਂਗੇ, ਫਿਰ ਉਦੋਂ ਫੈਸਲਾ ਲਿਆ ਜਾਊਗਾ ਕਿ ਆਪਦੇ ਸਮਰਥਕਾਂ ਨਾਲ ਸਲਾਹ ਕਰਾਂਗੇ ਕਿ ਉਹਨਾਂ ਦਾ ਕੀ ਵਿਚਾਰ ਹੈ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸੁਰਿੰਦਰ ਸਿੰਘ ਜੀ ਜੋੜਾ, ਜਿਹੜੇ ਕਿ ਕਾਂਗਰਸ ਵਾਸਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਟਿਕਟ ਵਾਸਤੇ ਅਪਲਾਈ ਕਰ ਚੁੱਕੇ ਨੇ। ਹੁਣ ਦੇਖਦੇ ਹਾਂ ਕਿ ਪਾਰਟੀ ਇਹਨਾਂ ਨੂੰ ਟਿਕਟ ਦੇ ਕੇ ਨਿਵਾਜਦੀ ਹੈ। ਜੇਕਰ ਪਾਰਟੀ ਟਿਕਟ ਦਿੰਦੀ ਹੈ ਤੇ ਕਿਸ ਤਰ੍ਹਾਂ ਹਲਕੇ ਦੇ ਵਿੱਚ ਜਿਹੜਾ ਵਾ ਉਹ ਵਿਚਰਦੇ ਨੇ ਤੇ ਜਿਹੜੀ ਜਨਤਾ ਹਲਕੇ ਦੀ ਆ ਉਹਨਾਂ ਨੂੰ ਕੀ ਹੰਗਾਰਾ ਦਿੰਦੀ ਆ। ਤੁਹਾਨੂੰ ਸਾਡੀ ਗੱਲਬਾਤ ਕਿਹੋ ਜਿਹੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਹੋਰ ਸ਼ਖਸੀਅਤ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।